ਹਾਂਜੀ, welcome ਹੈ ਸਾਰਿਆਂ ਦਾ ਵੀਡੀਓ ਦੇ ਵਿੱਚ। ਸੋ ਪੋਸ਼ਣ ਮਾਹ ਦਾ ਅੱਜ ਦੂਜਾ ਦਿਨ, ਦਿਨ ਵੀਰਵਾਰ, ਮਿਤੀ ਅਠਾਰਾਂ ਨੌ ਪੱਚੀ ਨੂੰ ਆਪਣੀਆਂ ਕਿਹੜੀਆਂ ਕਿਹੜੀਆਂ ਐਕਟੀਵਿਟੀਜ਼ ਨੇ ਦੇਖੋ ਸਾਰੇ। ਸਾਰਿਆਂ ਨੇ ਕਾਰਵਾਈ ਵੀ ਜ਼ਰੂਰ ਪਾਣੀ ਹੈ, ਠੀਕ ਹੈ, ਔਰ ਐਂਟਰੀਜ਼ ਵੀ ਜ਼ਰੂਰ ਕਰਨੀਆਂ ਨੇ। B M I, body mass index, screening, growth measurement, camps for children, adolescent and adult। ਇਹਦੇ ਲਈ ਤੁਸੀਂ ਇਹਦੇ ਵਿੱਚ ਕੀ ਕਰ ਸਕਦੇ ਹੋ? ਉਹੀ ਬੱਚਿਆਂ ਦੇ ਗਰੋਥ ਮੋਨੀਟਰਿੰਗ ਕਰ ਸਕਦੇ ਹੋ, ਓਕੇ। ਹੋਰ ਕੀ ਕਰ ਸਕਦੇ ਹੋ? B M I ਜਿਹੜਾ ਬੱਚਿਆਂ ਦਾ ਉਹ ਕੱਢ ਸਕਦੇ ਹੋ। ਇਹਦੇ ਵਿੱਚ ਕਿਸ਼ੋਰੀਆਂ ਨੂੰ ਵੀ ਲੈ ਸਕਦੇ ਹੋ ਔਰ ਜਿਹੜੇ ਆਪਣੇ ਲਾਭਪਾਤਰੀ ਨੇ ਉਹਨਾਂ ਨੂੰ ਤਾਂ ਆਪਾਂ ਲੈਣਾ ਹੀ ਲੈਣਾ। ਫਿਰ ਹੈ community sensitization session on sugar and oil reduction, ਖੰਡ ਅਤੇ ਤੇਲ ਘਟਾਉਣ ਬਾਰੇ ਭਾਈਚਾਰਕ ਸੰਵੇਦਨਸ਼ੀਲਤਾ ਸੈਸ਼ਨ। ਲੋਕਾਂ ਨੂੰ ਦੱਸਣਾ ਕਿ ਖੰਡ ਦੇ ਕੀ ਦੁਸ਼ਪਰਿਣਾਮ ਨੇ। ਦੇਖੋ, ਖੰਡ ਤੁਹਾਨੂੰ ਪਤਾ ਹੈ, ਸ਼ੂਗਰ ਸ਼ੂਗਰ 'ਚ ਕੈਮੀਕਲਸ ਇੰਨੇ ਜ਼ਿਆਦਾ ਸਟਰੋਂਗ ਹੁੰਦੇ ਨੇ ਜਿਹੜੇ ਕਿ ਸਾਡੀ ਬੋਡੀ ਨੂੰ ਖਰਾਬ ਕਰਦੇ ਨੇ। ਆਪਾਂ ਨੇ ਆਪਣੇ ਲਾਭਪਾਤਰੀਆਂ ਨੂੰ ਇਹਦੇ ਲਈ ਅਵੇਅਰ ਕਰਨਾ, ਠੀਕ ਹੈ। ਔਰ ਤੇਲ ਤੇਲ ਵੀ ਤੁਹਾਨੂੰ ਪਤਾ ਹੈ ਕਿ ਤੇਲ ਜਿੰਨਾ ਜ਼ਿਆਦਾ ਆਪਾਂ ਲੈਂਦੇ, ਉਹਦੇ ਨਾਲ ਆਪਾਂ ਨੂੰ ਬੀਪੀ ਦੇ ਇਸ਼ੂਜ਼ ਹੁੰਦੇ ਨੇ, ਹੈਲਥ ਇਸ਼ੂ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ ਬਾਰੇ ਜਾਣਕਾਰੀ ਦੇਣੀ। ਸੋ ਸਾਰਿਆਂ ਨੇ ਐਕਟੀਵਿਟੀ ਬਣਾਉਣੀ ਵੀ ਹੈ, ਕਾਰਵਾਈ ਵੀ ਪਾਉਣੀ ਹੈ ਅਤੇ ਐਂਟਰੀਜ਼ ਵੀ ਜ਼ਰੂਰ ਕਰਨੀਆਂ ਨੇ ਜੀ। Thank you so much.